ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਦੋਸਤੋ, ਅੱਜ ਦੀ ਵੀਡੀਓ ਹੈਗੀ ਹੈ ਜੀ ਹਰੀ ਮਿਰਚ ਦੇ ਬੂਟਿਆਂ ਦੇ ਉੱਪਰ, ਜੋ ਕਿ ਸਾਰਿਆਂ ਨੂੰ ਸਮੱਸਿਆ ਆ ਰਹੀ ਹੈ ਕਿ ਤੁਹਾਡੇ ਜਿਹੜੇ ਹਰੀ ਮਿਰਚ ਦੇ ਬੂਟੇ ਆ, ਉਹਨਾਂ ਦਾ ਜੋ ਫੁੱਲ ਹੈ ਉਹ ਸੁੱਕ ਕੇ ਝੜ ਰਿਹਾ ਹੈ, ਫੁੱਲ ਫਲ 'ਚ ਕਨਵਰਟ ਨਹੀਂ ਹੋ ਰਿਹਾ। ਦੋਸਤੋ, ਇਸ ਟੌਪਿਕ ਦੇ ਉੱਪਰ ਅੱਜ ਮੈਂ ਤੁਹਾਡੇ ਨਾਲ ਆਪਣਾ ਐਕਸਪੀਰੀਅੰਸ ਸ਼ੇਅਰ ਕਰੂੰਗੀ ਕਿ ਮੈਂ ਹਰੀ ਮਿਰਚ ਦੇ ਬੂਟਿਆਂ ਦੇ ਉੱਪਰ ਸਪੈਸ਼ਲ ਕੀ ਪਾਉਂਦੀ ਹਾਂ ਤੇ ਉਹਨਾਂ ਦੀ ਕੇਅਰ ਕਿਸ ਤਰ੍ਹਾਂ ਕਰਦੀ ਹਾਂ। ਤੇ ਦੋਸਤੋ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆਪਣਾ ਹਰੀ ਮਿਰਚ ਦਾ ਬੂਟਾ ਦਿਖਾਉਂਗੀ। ਆ ਤੁਸੀਂ ਦੇਖੋ, ਇਸ ਦੇ ਨਾਲ ਮੇਰੇ ਕੋਲ 12-15 ਬੂਟੇ ਹੈ ਜੀ। ਆ ਦੇਖੋ ਤੁਸੀਂ, ਸਾਰੇ ਬੂਟੇ ਦੇ ਉੱਤੇ ਫੁੱਲ ਤੇ ਫਲ ਆਇਆ ਹੋਇਆ, ਪੂਰਾ ਬੂਟਾ ਜੋ ਹੈ ਫੁੱਲ ਦੇ ਨਾਲ ਭਰਿਆ ਹੋਇਆ ਹੈ ਤੇ ਫਲ ਵੀ ਲੱਗਿਆ ਹੋਇਆ ਹੈ। ਆ ਦੇਖੋ, ਪੂਰੇ ਬੂਟੇ ਦੇ ਉੱਤੇ ਤਕਰੀਬਨ ਸਾਰਾ ਬੂਟਾ ਮੇਰਾ ਭਰਿਆ ਹੋਇਆ ਹੈ ਜੀ ਫਲ ਦੇ ਨਾਲ। ਦੋਸਤੋ, ਫੁੱਲ ਸੁੱਕ ਕੇ ਝੜਨ ਦਾ ਜੋ ਮੇਨ ਰੀਜ਼ਨ ਹੈ ਉਹ ਹੈਗਾ ਜੀ ਓਵਰ ਵਾਟਰਿੰਗ। ਤੁਸੀਂ ਆਪਣੇ ਬੂਟੇ ਨੂੰ ਬਹੁਤ ਜ਼ਿਆਦਾ ਪਾਣੀ ਦੇ ਰਹੇ ਹੋ, ਜਿਸ ਦੇ ਕਰਕੇ ਉਹ ਸੁੱਕ ਕੇ ਝੜ ਰਿਹਾ ਹੈ। ਦੋਸਤੋ, ਜਦੋਂ ਤੁਹਾਡੇ ਬੂਟੇ ਦੇ ਉੱਪਰ ਫੁੱਲ ਆ ਜਾਂਦਾ ਹੈ ਤਾਂ ਤੁਸੀਂ ਉਹਨੂੰ ਬਹੁਤ ਜ਼ਿਆਦਾ ਪਾਣੀ ਨਹੀਂ ਦੇਣਾ। ਬਹੁਤ ਜ਼ਿਆਦਾ ਪਾਣੀ ਦੇਣ ਦੇ ਕਾਰਨ ਕੀ ਹੁੰਦਾ ਹੈ ਕਿ ਆਪਣਾ ਜਿਹੜਾ ਫੁੱਲ ਹੈ ਉਹਦੇ ਵਿੱਚ ਨਮੀ ਰਹਿੰਦੀ ਹੈ, ਜਿਸ ਦੇ ਕਰਕੇ ਉਹ ਗਲ ਜਾਂਦਾ ਹੈ, ਸੁੱਕ ਜਾਂਦਾ ਹੈ ਤੇ ਸੁੱਕ ਕੇ ਝੜ ਜਾਂਦਾ ਹੈ, ਉਹ ਫਲ 'ਚ ਕਨਵਰਟ ਨਹੀਂ ਹੁੰਦਾ। ਦੋਸਤੋ, ਜੇਕਰ ਤੁਹਾਨੂੰ ਆਪਣੇ ਬੂਟੇ ਦੇ ਉੱਪਰ ਫਲਾਵਰਿੰਗ ਨਜ਼ਰ ਆਂਦੀ ਹੈ ਤੇ ਤੁਸੀਂ ਆਪਣੇ ਬੂਟੇ ਨੂੰ ਪਾਣੀ ਉਦੋਂ ਹੀ ਦੇਣਾ ਹੈ ਜੇਕਰ ਤੁਹਾਨੂੰ ਆਪਣੇ ਗਰੋ ਬੈਗ ਜਾਂ ਗਮਲੇ ਦੀ ਬੂਟੇ ਦੀ ਜਿਹੜੀ ਮਿੱਟੀ ਹੈ ਉਹ 2 ਇੰਚ ਤੱਕ ਸੁੱਕੀ ਮਿਲਦੀ ਹੈ, ਤਦ ਹੀ ਤੁਸੀਂ ਉਹਨੂੰ ਪਾਣੀ ਦੇਣਾ ਹੈ। ਮੰਨ ਲਓ ਜੇਕਰ ਤੁਸੀਂ ਆਪਣੇ ਬੂਟੇ ਨੂੰ 1 ਲੀਟਰ ਪਾਣੀ ਦਿੰਦੇ ਹੋ ਤਾਂ ਤੁਸੀਂ ਉਹਨੂੰ ਅੱਧਾ ਲੀਟਰ ਪਾਣੀ ਹੀ ਦੇਣਾ ਹੈ, ਉਹ ਵੀ ਜਦੋਂ ਤੁਹਾਨੂੰ ਮਿੱਟੀ ਸੁੱਕੀ ਨਜ਼ਰ ਆਵੇ ਉਦੋਂ ਹੀ ਦੇਣਾ ਹੈ। ਦੋਸਤੋ, ਇਸ ਤੋਂ ਇਲਾਵਾ ਫੁੱਲ ਤੋਂ ਫਲ ਬਣਨ ਦੀ ਸਟੇਜ ਦੇ ਵਿੱਚ ਆਪਣੇ ਬੂਟੇ ਨੂੰ ਬਹੁਤ ਹੀ ਜ਼ਿਆਦਾ ਨਿਊਟ੍ਰੀਸ਼ਨਸ ਦੀ ਲੋੜ ਹੁੰਦੀ ਹੈ, ਜਿਸ ਦੇ ਵਿੱਚ ਕਿ ਮੈਂ ਤੁਹਾਨੂੰ ਕੁਝ ਖਾਦਾਂ ਦਿਖਾਉਂਗੀ ਜੋ ਕਿ ਫੁੱਲੀ ਆਰਗੈਨਿਕ ਹੁੰਦੀਆਂ ਹੈ, ਤੁਸੀਂ ਆਪਣੇ ਬੂਟੇ ਨੂੰ ਦੇ ਸਕਦੇ ਹੋ, ਉਹ ਮੈਂ ਤੁਹਾਨੂੰ ਦਿਖਾਨੀ ਹੈ। ਦੋਸਤੋ, ਨਿਊਟ੍ਰੀਸ਼ਨਸ ਦੇ ਵਿੱਚ ਸਭ ਤੋਂ ਪਹਿਲੀ ਖਾਦ ਆਪਣੇ ਕੋਲ ਹੈਗੀ ਹੈ ਜੀ ਨੀਮ ਖਲੀ ਦੀ ਖਾਦ। ਆ ਤੁਸੀਂ ਦੇਖੋ, ਇਸ ਦੇ ਵਿੱਚ ਬਹੁਤ ਹੀ ਅੱਛੀ ਮਾਤਰਾ ਦੇ ਵਿੱਚ ਨਾਈਟ੍ਰੋਜਨ ਹੁੰਦੀ ਹੈ, ਸਲਫਰ ਹੁੰਦਾ ਹੈ ਤੇ ਫਾਸਫੋਰਸ ਹੁੰਦਾ ਹੈ। ਇਸ ਦੇ ਵਿੱਚ ਤੁਸੀਂ ਮਿਕਸ ਕਰਕੇ ਕਿਹੜੀਆਂ-ਕਿਹੜੀਆਂ ਖਾਦਾਂ ਦੇਣੀਆਂ, ਜਿਸ ਦੇ ਵਿੱਚ ਕੀ ਆਂਦੀ ਹੈ ਗੋਹੇ ਦੀ ਖਾਦ। ਇਹ ਮੇਰੇ ਕੋਲ 1 ਸਾਲ ਪੁਰਾਣੀ ਖਾਦ ਹੈ, ਇਹ ਨਾਰਮਲੀ ਪਿੰਡ ਦੇ ਵਿੱਚ ਆਪਾਂ ਨੂੰ ਮਿਲ ਜਾਂਦੀ ਹੈ, ਤੁਸੀਂ ਇਹ ਵੀ ਯੂਜ਼ ਕਰ ਸਕਦੇ ਹੋ। ਤੇ ਦੂਜੇ ਨੰਬਰ ਤੇ ਮੇਰੇ ਕੋਲ ਹੈਗੀ ਹੈ ਜੀ ਕਿਚਨ ਵੇਸਟ ਕੰਪੋਸਟ, ਜੋ ਕਿ ਮੈਂ ਆਪਣੀ ਘਰ ਦੀ ਕਿਚਨ ਵੇਸਟ ਤੋਂ ਤਿਆਰ ਕੀਤੀ ਹੋਈ ਹੈ। ਇਸ ਦੀ ਫੁੱਲ ਵੀਡੀਓ, ਇਸ ਨੂੰ ਬਣਾਉਣ ਦਾ ਜੋ ਤਰੀਕਾ ਹੈ, ਮੈਂ ਪਿਛਲੀ ਵੀਡੀਓ ਦੇ ਵਿੱਚ ਦੱਸ ਚੁੱਕੀ ਹਾਂ, ਤੁਸੀਂ ਉਹ ਵੀ ਦੇਖ ਸਕਦੇ ਹੋ। ਤੇ ਦੋਸਤੋ, ਤੀਸਰੀ ਖਾਦ ਹੈਗੀ ਹੈ ਜੀ ਵਰਮੀ ਕੰਪੋਸਟ। ਤੁਸੀਂ ਇਹਨਾਂ ਤਿੰਨਾਂ ਖਾਦਾਂ ਦੇ ਵਿੱਚੋਂ ਇੱਕ ਖਾਦ ਜੋ ਹੈ ਨੀਮ ਖਲੀ ਦੇ ਵਿੱਚ ਮਿਕਸ ਕਰਕੇ ਦੇਣੀ ਹੈ। ਤੇ ਦੋਸਤੋ, ਧਿਆਨ ਰੱਖਣਾ ਹੈ, ਨੀਮ ਖਲੀ ਦੀ ਜਿਹੜੀ ਖਾਦ ਹੈ ਤੁਸੀਂ ਇੱਕ ਬੂਟੇ ਦੇ ਵਿੱਚ ਇੱਕ ਜਾਂ ਦੋ ਮੁੱਠੀ ਹੀ ਦੇਣੀ ਹੈ। ਤੇ ਦੋਸਤੋ, ਉਸ ਤੋਂ ਬਾਅਦ ਤੁਸੀਂ ਹਲਕਾ ਆਪਣੇ ਬੂਟੇ ਨੂੰ ਪਾਣੀ ਦੇਣਾ ਹੈ। ਪਹਿਲਾਂ ਆਪਣੇ ਬੂਟੇ ਦੀ ਗੁਡਾਈ ਕਰਨੀ ਹੈ ਤੇ ਉਸ ਤੋਂ ਬਾਅਦ ਇਹ ਖਾਦ ਮਿਕਸ ਕਰਕੇ ਇਸ ਨੂੰ ਆਪਣੇ ਬੂਟੇ ਨੂੰ ਜੋ ਹੈ ਪਾਣੀ ਦੇਣਾ। ਤੇ ਦੋਸਤੋ, ਇਸ ਦਾ ਅਸਰ ਤੁਹਾਨੂੰ 7 ਤੋਂ 10 ਦਿਨਾਂ ਦੇ ਵਿੱਚ ਦਿਖਣਾ ਸ਼ੁਰੂ ਹੋ ਜਾਏਗਾ। ਤੇ ਦੋਸਤੋ, ਜੇਕਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।